ਸੋਹੰਗ maharajshersinghvishnubhagwan ਦੀ ਜੈ। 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 ਸਾਧ ਸੰਗਤ ਜੀਓ, ਅਕਾਲ ਪੁਰਖ ਪਰਮੇਸ਼ਰ ਜੋ ਸਦਾ ਸੱਚਖੰਡ ਦੇ ਵਿੱਚ ਰਹਿਣ ਵਾਲਾ ਹੈ, ਪੰਜ ਜੇਠ ਉੱਨੀ ਸੌ ਅੜਤਾਲੀ ਬਿਕਰਮੀ ਨੂੰ ਮਾਤ ਲੋਕ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾਇਆ, ਪ੍ਰਗਟ ਹੋਏ, ਅਵਤਾਰ ਧਾਰਿਆ। ਹਰ ਬਾਣੀ ਕੀ ਸਮਝਾਉਣਾ ਕਰ ਰਹੀ ਹੈ ਜੀ, ਬੜੇ ਧਿਆਨ ਦੇ ਨਾਲ ਸੁਣਨਾ। ਹਰ ਬਾਣੀ ਕੀ ਸਮਝਾਉਣਾ ਕਰ ਰਹੀ ਆ, ਸੱਚੇ ਪਾਤਸ਼ਾਹ ਜੀ ਨੇ, ਅਕਾਲ ਪੁਰਖ ਨੇ ਕੀ ਸਮਝਾਉਣਾ ਕੀਤਾ ਹਰ ਬਾਣੀ ਰਾਹੀਂ। ਜੋਤੀ ਜੋਤ ਸਰੂਪ ਹਰ, ਲੋਕ ਮਾਤ ਹਰ ਜੋਤ ਧਰ, ਪਹਿਲਾ ਸਰਗੁਣ ਰੂਪ ਬਣਾਇਆ। ਉਹ ਜੋਤੀ ਜਾਤਾ ਜਿਸ ਨੇ ਆਪਣਾ ਪਹਿਲਾ ਸਰਗੁਣ ਸਰੂਪ ਬਣਾਇਆ ਮਾਤ ਲੋਕ ਦੇ ਵਿੱਚ ਪੰਜ ਜੇਠ ਉੱਨੀ ਸੌ ਅੜਤਾਲੀ ਬਿਕਰਮੀ ਪਿੰਡ ਘਵਿੰਡ ਦੇ ਵਿੱਚ, ਕਨਕਾਪੁਰੀ ਦੇ ਵਿੱਚ। ਸੰਤ ਮਣੀ ਸਿੰਘ ਲਿਆ ਜਗਾਏ, ਸ਼ਬਦ ਸਰੂਪੀ ਆਵਾਜ਼ ਲਗਾਏ। ਸੰਤ ਮਣੀ ਸਿੰਘ ਨੂੰ ਜਗਾਇਆ ਪਿੰਡ ਮੱਲੇ ਦੇ ਵਿੱਚੋਂ। ਵੱਡਾ ਹਰ ਸ਼ਾਹੋ ਭੂਪੀ ਸੱਚ ਸਿੰਘਾਸਣ ਡੇਰਾ ਲਾਏ, ਦਿਸੇ ਨਾ ਕਿਸੇ ਸਤ ਸਰੂਪੀ, ਗੁਰਮੁਖ ਸਾਚੇ ਤੇਰੇ ਨਿਜ ਘਰ ਆਪ ਰਖਾਏ। ਪ੍ਰਗਟ ਹੋਇਆ ਕਣਕਪੁਰ ਵਾਸੀ ਸੰਤ ਮਣੀ ਸਿੰਘ ਦੂਰ ਦੁਰਾਡੇ, ਤੇਰੀ ਲਥੋਂ ਲੱਥੀ ਮਨੋ ਉਦਾਸੀ, ਆਇਆ ਚੱਲ ਦਵਾਰੀ। ਜਦੋਂ ਸੰਤ ਮਣੀ ਸਿੰਘ ਨੂੰ ਜਗਾਇਆ, ਫਿਰ ਉਹ ਚੱਲ ਕੇ ਘਵਿੰਡ ਦੇ ਵਿੱਚ ਅਕਾਲ ਪੁਰਖ ਦੇ ਦੁਆਰੇ ਗਿਆ, ਪਹੁੰਚਿਆ ਉੱਥੇ।
ਜੋਤੀ ਜੋਤ ਸਰੂਪ ਹਰ ਕਰੇ ਖੇਲ ਅਪਰ ਅਪਾਰੀ, ਸਰਗੁਣ ਰੂਪ ਧਾਰ ਹਰਿ ਅਪਾਰਿਆ। ਕਲਯੁਗ ਕਰੀ ਵਿਚਾਰ, ਆਪਣਾ ਭੇਵ ਆਪੇ ਆਪ ਛੁਪਾ ਰਿਹਾ। ਕਿਸੇ ਦਿਸ ਨਾ ਆਏ ਦੇਵੀ ਦੇਵ, ਸ਼ਿਵ ਸ਼ੰਕਰ ਗਣੇਸ਼, ਬ੍ਰਹਮਾ ਵਸੇ ਆਪਣੇ ਦੇਸ। ਪ੍ਰਭ ਅਬਿਨਾਸੀ ਵਿੱਚ ਮਾਤ ਕਰਕੇ ਆਇਆ ਆਪਣਾ ਭੇਸ, ਭਾਣਾ ਆਪਣੇ ਹੱਥ ਰਖਾ ਲਿਆ। ਕਿਸੇ ਦੇਵੀ ਦੇਵਤੇ ਨੂੰ, ਬ੍ਰਹਮਾ ਨੂੰ, ਵਿਸ਼ਨ ਨੂੰ, ਸ਼ਿਵ ਜੀ ਸ਼ਿਵ ਸ਼ੰਕਰ ਨੂੰ ਵੀ, ਗਣੇਸ਼ ਨੂੰ, ਕਿਸੇ ਨੂੰ ਉਹਨੇ ਭੇਦ ਨਹੀਂ ਲੱਗਣ ਦਿੱਤਾ ਕਦੋਂ ਮਾਤ ਲੋਕ ਦੇ ਵਿੱਚ ਉਹ ਪਹੁੰਚ ਗਿਆ ਤੇ ਆਪਣਾ ਜਿਹੜਾ ਉਹ ਖੇਲ ਉਹਨੇ ਸ਼ੁਰੂ ਕਰ ਦਿੱਤਾ। ਜੋਤੀ ਜੋਤ ਸਰੂਪ ਹਰ ਲੋਕ ਮਾਤ ਮਾਰ ਝਾਤ ਸਾਚੀ ਜੋਤ ਜਗਾ ਰਿਹਾ। ਪਹਿਲੀ ਕੀਤੀ ਖੇਲ ਅਪਾਰੀ, ਬਾਲ ਅਵਸਥਾ ਹਰਗਤ ਧਾਰੀ। ਪਹਿਲੀ ਖੇਲ ਕੀ ਕੀਤੀ ਆ ਬਾਲ ਅਵਸਥਾ ਦੇ ਵਿੱਚ? ਉਹ ਪਰਮੇਸ਼ਰ ਨੇ, ਅਕਾਲ ਪੁਰਖ ਨੇ ਆਪਣਾ ਸਰਗੁਣ ਸਰੂਪ ਬਣਾ ਕੇ ਬਾਲ ਅਵਸਥਾ ਦੇ ਵਿੱਚ ਸਾਚੇ ਸੰਤ ਦਿੱਤੀ ਨਾਮ ਖੁਮਾਰੀ। ਜੋਤੀ ਜੋਤ ਸਰੂਪ ਹਰ ਅੱਠੇ ਪਹਿਰ ਰਹੇ ਨਰ ਨਿਰੰਕਾਰੀ। ਬਾਲ ਅਵਸਥਾ ਬਾਲ ਅਣਜਾਣ, ਸੰਤ ਮਣੀ ਸਿੰਘ ਵਿੱਚ ਮਾਤ ਬਣਾਇਆ ਸੁਘੜ ਸਿਆਣ। ਬਾਲ ਅਵਸਥਾ ਦੇ ਵਿੱਚ ਅਕਾਲ ਪੁਰਖ ਨੇ ਸੰਤ ਮਣੀ ਸਿੰਘ ਨੂੰ ਫਿਰ ਜਦੋਂ ਠਾ ਲਿਆ, ਉਹਨੂੰ ਸੋਝੀ ਦਿੱਤੀ, ਫਿਰ ਸੁਘੜ ਸਿਆਣਾ ਉਸ ਨੂੰ ਬਣਾ ਦਿੱਤਾ। ਜਿਸ ਬੁਲਾਇਆ ਹੁਕਮ ਸੁਣਾਇਆ ਰਾਜਾ ਰਾਣਾ, ਉਠ ਉਠ ਬਲ ਧਾਰੋ, ਆਤਮਾ ਮਨ ਵਿਚਾਰੋ, ਜਗਤ ਜੀਵਨਾ ਹੋ ਗਵਾਰੋ। nehkalankavtar ਜੋਤ ਸਰੂਪੀ ਜਾਮਾ ਪਾਇਆ, ਕਰੇ ਖੇਲ ਅਪਰ ਅਪਾਰੋ। ਸੰਤ ਮਣੀ ਸਿੰਘ ਸ਼ਬਦ ਧਨਕਾਰੀ, ਆਉਂਦੀ ਰਹੇ ਅੱਠੇ ਪਹਿਰ ਵਾਰੋ ਵਾਰੀ। ਛੋਟਾ ਬਾਲਾ ਨਾ ਸੁਰਤ ਸੰਭਾਲਾ, ਦੇਵੇ ਸ਼ਬਦ ਸੱਚੀ ਧਾਰੀ। ਛੋਟਾ ਬਾਲਾ, ਛੋਟੇ ਬਾਲ ਨੂੰ ਕੋਈ ਸੁਰਤ ਨਹੀਂ ਹੁੰਦੀ। ਜੇ ਆਪਾਂ ਜਗਤ ਦੀ ਗੱਲ ਲਈਏ ਤਾਂ ਉਹ ਛੋਟਾ ਬਾਲਾ ਕੀ ਖੇਲਾਂ ਕਰ ਰਿਹਾ ਹੈ, ਸੰਤ ਮਣੀ ਸਿੰਘ ਨੂੰ ਕੀ ਸਮਝਾਉਣਾ ਕਰ ਰਿਹਾ ਹੈ, ਕੀ ਦੱਸ ਰਿਹਾ ਹੈ।
ਕਲਯੁਗ ਜੀਵ ਤੇਰਾ ਤੋੜਨ ਆਇਆ ਜੰਜਾਲਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਰਗੁਣ ਰੂਪ ਕਰੇ ਖੇਲ ਅਪਰ ਅਪਾਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹ ਅਕਾਲ ਪੁਰਖ ਜੋ ਜੋ ਸਦਾ ਸੱਚਖੰਡ ਦੇ ਵਿੱਚ ਰਹਿਣ ਵਾਲਾ ਹੈ, ਕੀ ਬੋਲਿਆ ਜਾਂਦਾ ਹੈ? ਉਹ ਵਿਸ਼ਨੂੰ ਭਗਵਾਨ, ਉਹ ਵਿਸ਼ਨੂੰ ਭਗਵਾਨ, ਉਸ ਵਿਸ਼ਨੂੰ ਭਗਵਾਨ ਨੇ ਮਾਤ ਲੋਕ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾਇਆ। ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ ਤੇ ਸ਼ਬਦ ਸਰੂਪ ਸਰਗੁਣ ਸਰੂਪ ਦੇ ਵਿੱਚ ਖੇਲ ਅਪਰ ਅਪਾਰੀ ਖੇਲ ਕਰ ਰਿਹਾ। ਉਹ ਵਿਸ਼ਨੂੰ ਭਗਵਾਨ ਜਿਸ ਦਾ ਸਰੂਪ ਉਹ ਪੁਰਲੇ ਵਾਲਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹਨੇ ਮਾਤ ਲੋਕ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾਇਆ। ਛੋਟੀ ਅਵਸਥਾ ਦੋ ਸਾਲ, ਛੋਟੀ ਅਵਸਥਾ ਦੋ ਸਾਲ ਦੀ ਅਵਸਥਾ ਦੇ ਵਿੱਚ ਕਰੇ ਖੇਲ ਹਰ ਕਮਾਲ। ਸੰਤ ਮਣੀ ਸਿੰਘ ਉੱਠ, ਪਰ ਪ੍ਰਭ ਅਬਨਾਸੀ ਪਿਆ ਤੁਠ, ਤੇਰਾ ਬਣੇ ਵਿੱਚ ਦਲਾਲ। ਸੰਤ ਮਨੀ ਸਿੰਘ ਨੂੰ ਜਦੋਂ ਉਠਾਇਆ, ਉਸਨੂੰ ਦੱਸਿਆ ਜੋਤੀ ਜੋਤ ਸਰੂਪ ਹਰ, ਇੱਕੋ ਇੱਕ ਲੱਭਾ ਧਰਤ ਮਾਤ ਵਿੱਚੋਂ ਅਨਮੁੱਲੜਾ ਲਾਲ। ਇੱਕੋ ਲਾਲ ਸੰਤ ਮਣੀ ਸਿੰਘ ਅਨਮੁੱਲੜਾ ਲਾਲ ਜਿਹੜਾ ਉਹ ਮਾਤ ਲੋਕ ਦੇ ਵਿੱਚ ਉਸ ਨੂੰ ਲੱਭਾ ਅਕਾਲ ਪੁਰਖ ਨੂੰ, ਜਦੋਂ ਸਰਗੁਣ ਸਰੂਪ ਆਇਆ ਮਾਤ ਲੋਕ ਦੇ ਵਿੱਚ। ਸੰਤ ਮਣੀ ਸਿੰਘ ਖੁਸ਼ੀ ਮਨਾਈ, ਪ੍ਰਭ ਅਬਨਾਸੀ ਦਇਆ ਕਮਾਈ। ਸੰਤ ਮਣੀ ਸਿੰਘ ਫਿਰ ਬੜੀ ਖੁਸ਼ੀ ਮਨਾਈ ਉਦੋਂ। ਗੁਰਮੁਖਾ ਸੰਗ ਰਲਾਈ, ਸਾਰੇ ਅੰਮ੍ਰਿਤ ਆਇਆ ਚਾਈ ਚਾਈ। ਸੰਤ ਮਣੀ ਸਿੰਘ ਨੇ ਕੀ ਖੇਲ ਕੀਤੀ, ਉਸ ਨੂੰ ਹੁਕਮ ਦਿੱਤਾ ਚੱਲ ਸੰਤਾ ਹੁਣ ਅਸੀਂ ਹਰਿਮੰਦਰ ਸਾਹਿਬ ਜਾਣਾ ਹੈ ਅੰਮ੍ਰਿਤਸਰ। ਗੁਰ ਅਰਜਨ ਤੇਰਾ ਸਾਚਾ ਧਾਮ, ਰਾਮਦਾਸ ਤੇਰਾ ਸੱਚ ਸਰੋਵਰ, ਮਿਲਦਾ ਸੱਚਾ ਜਾਮ, ਵੇਖੇ ਥਾਈ ਥਾਈ। ਗੁਰੂ ਅਰਜਨ ਪਾਤਸ਼ਾਹ ਪੰਜਵੀਂ ਪਾਤਸ਼ਾਹੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦੀ ਜਿਹੜੀ ਉਹ ਆਰੰਭ ਕੀਤਾ ਹੈ, ਗੁਰੂ ਅਰਜਨ ਪਾਤਸ਼ਾਹ ਨੇ ਫਿਰ ਉਸ ਦਾ ਜਿਹੜਾ harmandirsahib ਅੰਮ੍ਰਿਤਸਰ ਉਹ ਮੁਕੰਮਲ ਕੀਤਾ। ਤੇ ਉੱਥੇ ਫਿਰ santmanisinghji Harmandir Sahib ਨੂੰ ਲੈ ਕੇ ਗਏ ਸੀ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਭਾਣਾ ਆਪੇ ਜਾਣੈ, ਦਿਸੇ ਕਿਸੇ ਨਾਹੀ। ਆਇਆ ਆਇਆ ਸੰਤ ਗੁਰੂ ਦਵਾਰ। ਫਿਰ harmandirsahib ਗੁਰਦੁਆਰੇ ਸੰਤ ਮਨੀ ਸਿੰਘ ਪਹੁੰਚੇ। ਅਕਾਲ ਪੁਰਖ ਨੂੰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ ਸਰਗੁਣ ਸਰੂਪ ਦੋ ਸਾਲ ਦੀ ਅਵਸਥਾ ਦੇ ਵਿੱਚ ਲੈ ਕੇ ਉੱਥੇ ਪਹੁੰਚੇ। ਪਹਿਲੀ ਕੀਤੀ ਇੱਕ ਵਿਚਾਰ, ਨੇਕ ਲੰਕ ਬਾਲ ਅਵਸਥਾ, ਮੰਜਾ ਸਾਹਿਬ ਉੱਤੇ ਦਿੱਤਾ ਬਹਾਲ। ਹਰਿਮੰਦਰ ਸਾਹਿਬ ਜਦੋਂ ਮੰਜੀ ਸਾਹਿਬ ਦੇ ਉੱਤੇ ਬਿਠਾ ਦਿੱਤਾ ਸੀ ਲਿਜਾ ਕੇ ਅੰਮ੍ਰਿਤਸਰ। ਅੱਗੋਂ ਹੀ ਉੱਠੇ ਵੱਡ ਪੁਜਾਰੀ, ਜੋ ਬੈਠੇ ਵਿੱਚ ਹੰਕਾਰੀ, ਮਾਰੀ ਡਾਢੀ ਮਾਰ। ਸੰਤ ਮਨੀ ਸਿੰਘ ਕਲਮ ਚਲਾਈ, ਸਾਰੇ ਅੰਮ੍ਰਿਤ ਤੇਰਾ ਲੇਖ ਲਖਾਈ, ਕਲਯੁਗ ਅੰਤਮ ਢਹਿਣਾ ਦੂਜੀ ਵਾਰ। ਸਾਚਾ ਕਰਮ ਹਰ ਕਮਾਏ, ਦੂਜੀ ਵਾਰ ਹੁਕਮ ਸੁਣਾਏ। ਦੂਜੀ ਵਾਰ ਫਿਰ ਸੰਤ ਮਨੀ ਸਿੰਘ ਜੀ ਨੂੰ ਕੀ ਹੁਕਮ ਦਿੱਤਾ ਹੈ ਅੰਮ੍ਰਿਤਸਰ ਤੋਂ ਬਾਅਦ, ਇਹ ਵਿਹਾਰ ਕਰਨ ਤੋਂ ਬਾਅਦ, ਇਹ ਅਗੰਮੀ ਖੇਲ ਕਰਨ ਤੋਂ ਬਾਅਦ? ਪੁਰੀ ਆਨੰਦ ਰਾਹ ਵਿਖਾਏ, ਪੰਜ ਸਾਲ ਅਵਸਥਾ ਆਪਣੀ ਆਪ ਲਖਾਏ। ਫਿਰ ਪੰਜ ਸਾਲ ਦੀ ਅਵਸਥਾ ਦੇ ਵਿੱਚ ਅਨੰਦਪੁਰ ਸਾਹਿਬ ਲੈ ਕੇ ਜਾਣ ਲਈ ਆਨੰਦ ਸੰਤ ਮਨੀ ਸਿੰਘ ਨੂੰ ਇਹ ਅੱਗੇ ਰਾਹ ਵਿਖਾ ਦਿੱਤਾ, ਦੱਸ ਦਿੱਤਾ, ਹੁਕਮ ਦੇ ਦਿੱਤਾ। ਜੋਤ ਸਰੂਪੀ ਜੋਤ ਹਰ ਸੰਤ ਮਨੀ ਸਿੰਘ ਸਾਚੇ ਸੰਤ ਇੱਕੋ ਸੱਚਾ ਸਾਥ ਨਿਭਾਏ। ਪੁਰੀ ਆਨੰਦ ਕੀਆ ਘਰ ਸੱਚ ਵਾਸ, ਗੁਰ ਗੋਬਿੰਦ ਜਿਸ ਦੀ ਆਪ ਬਣਾਈ ਸਾਚੀ ਰਾਸ। ਸਾਚਾ ਭਗਤ ਆਪ ਸਹਾਇਆ, ਬੈਠਾ ਰਹੇ ਛੇ ਮਾਸ। ਛੇ ਮਹੀਨੇ ਫਿਰ ਉੱਤ ਜਿਹੜੀ ਆਏ ਸੰਤ ਮਨੀ ਸਿੰਘ ਜੀ ਰਹੇ। ਜੋਤੀ ਜੋਤ ਸਰੂਪ ਹਰ, ਮਾਇਆ ਪਰਦਾ ਇੱਕਾ ਪਾਇਆ, ਮਾਤ ਪਤਾਲ ਆਕਾਸ। ਹੋਏ ਸ਼ਬਦ ਅਪਾਰੇ, ਸੰਤ ਮਨੀ ਸਿੰਘ ਉਠ ਬਲ ਧਾਰੇ। ਪੁਰੀ ਆਨੰਦ ਵਿੱਚ ਵਾਜਾ ਮਾਰੇ, ਸੋਏ ਜਾਗੋ ਉਠ ਉਠ ਭਾਗੋ। ਸੰਤ ਮਨੀ ਸਿੰਘ ਜੀ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਹੋਕਾ ਦਿੰਦਾ, ਕੀ ਕਹਿੰਦਾ ਹੈ? ਸੋਏ ਉਠੋ, ਸੋਏ ਜਾਗੋ, ਸੁੱਤਿਓ ਜਾਗੋ, ਉਠ ਉਠ ਭਾਗੋ, ਚਰਨੀ ਲਾਗੋ, ਵੇਲਾ ਗਿਆ ਫੇਰ ਪਛਤਾਏ। ਉੱਠ ਉੱਠ ਆਓ, ਭਾਗੋ, ਭਾਗ ਕੇ ਆਓ, ਅਕਾਲ ਪੁਰਖ ਮਾਂ ਮਹਿੰਦੀ ਜਿਹੜਾ ਇੱਥੇ ਆ ਗਿਆ ਹੈ ਅਨੰਦਪੁਰ ਸਾਹਿਬ ਦੇ ਵਿੱਚ, ਇਹਦੇ ਚਰਨੀ ਲਾਗੋ ਆਣ ਕੇ ਫੇਰ ਜਿਹੜਾ ਵੇਲਾ ਜਦੋਂ ਲੰਘ ਗਿਆ ਫੇਰ ਪਛਤਾਉਣਾ ਤੁਸੀਂ। ਜੋਤੀ ਜੋਤ ਸਰੂਪ ਹਰ, ਮਾਇਆ ਪਰਦੇ ਸਭ ਨੂੰ ਪਾਏ, ਨਾ ਕੋਈ ਸੁਰਤ ਸੰਭਾਲੇ।
ਤੀਜਾ ਹੁਕਮ ਹਰ ਸੁਣਾਇਆ। ਤੀਜਾ ਹੁਕਮ ਫਿਰ ਕੀ ਸੁਣਾਇਆ ਅਕਾਲ ਪੁਰਖ ਨੇ ਪੰਜ ਸਾਲ ਦੀ ਅਵਸਥਾ ਦੇ ਵਿੱਚ ਸੰਤ ਮਨੀ ਸਿੰਘ ਜੀ ਨੂੰ? ਸੰਤ ਮਨੀ ਸਿੰਘ ਫੜ ਉਠਾਇਆ, ਨੀਲਾ ਚੋਗਾ ਇੱਕ ਰੰਗਾਇਆ। ਪੰਜ ਸਾਲ ਅਵਸਥਾ ਹੋਈ, ਗੁਰ ਪੂਰੇ ਦੇ ਤਨ ਪਹਿਨਾਇਆ। ਆ ਜਿਹੜਾ ਸ਼ਬਦ ਪੜ੍ਹਦੇ ਹਾਂ ਆਪਾਂ, ਪੰਜ ਸਾਲ ਦੀ ਅਵਸਥਾ ਦੇ ਵਿੱਚ ਨੀਲਾ ਚੋਗਾ ਫਿਰ ਅਨੰਦਪੁਰ ਸਾਹਿਬ ਪਾਇਆ ਸੀ। ਆਪਣੇ ਕੰਧੇ ਲਏ ਉਠਾਏ, ਪੁਰੀ ਆਨੰਦ ਦੇ ਵਿੱਚ ਫੜਾਇਆ। ਫਿਰ ਸੰਤ ਮਨੀ ਸਿੰਘ ਜੀ ਨੇ ਆਪਣੇ ਕੰਧਿਆਂ ਤੇ ਉਠਾ ਕੇ ਤੇ ਅਨੰਦਪੁਰ ਸਾਹਿਬ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਲੈ ਕੇ ਉਹਨਾਂ ਨੂੰ ਗਏ। ਉੱਠੋ ਮੁਸਲਮਾਨੋ ਨੌਜਵਾਨੋ, ਮਾਮ ਮਹਿੰਦੀ ਬਣ ਕੇ ਆਇਆ। ਅੰਤਮ ਕਲ ਮੌਤ ਰਾਣੀ ਦੋ ਹੱਥਾਂ ਨੂੰ ਲਾਵੇ ਮਹਿੰਦੀ। ਕਲਯੁਗ ਜੀਵ ਗਮਾਨੀ ਵੱਡ ਸਵਾਣੀ, ਪੀੜੇ ਡਾਢਾ ਥੱਲੇ ਪੈਂਦੀ। ਉੱਤੋਂ ਵੇਖ ਮੌਤ ਰਾਣੀ, ਕਲਯੁਗ ਜੀਵ ਵਾਵਾ ਸਾਚੇ ਹਾਣੀ। ਬਾਹਾਂ ਫੜ ਫੜ ਨਾਲ ਲੈਂਦੀ। ਜੋਤੀ ਜੋਤ ਸਰੂਪ ਹਰ, ਕਿਰਪਾ ਕਰ ਦੇਵੇ ਵਰ। ਅੱਠੇ ਪਹਿਰ ਦਰ ਤੇ ਕਹਿੰਦੀ। ਹਰ ਸੰਜੀਓ, ਹਰ ਬਾਣੀ ਦੇ ਵਿੱਚ ਕੀ ਸਮਝਾਉਣਾ ਕੀਤਾ ਹੈ ਕਿ ਅਕਾਲ ਪੁਰਖ ਨੇ ਮਾਤ ਲੋਕ ਦੇ ਵਿੱਚ ਆਪਣਾ ਸਰਗੁਣ ਸਰੂਪ ਬਣਾਇਆ, ਅਵਤਾਰ ਧਾਰਿਆ, ਧਾਰਿਆ, ਪ੍ਰਗਟ ਹੋਏ, ਜਨਮ ਲਿਆ ਘੁਇਣ ਦੇ ਵਿੱਚ ਮਾਤਾ ਤਾਬੋ ਜੀ, ਪਿਤਾ ਜਵੰਤ ਸਿੰਘ ਦੇ ਘਰ। ਤੇ ਕੀ ਬੋਲਿਆ ਜਾਂਦਾ ਹੈ ਕਿ ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹਦਾ ਕੋਈ ਮਾਤਾ ਪਿਤਾ ਨਹੀਂ ਹੈ, ਨਾ ਮਰਦਾ ਤੇ ਨਾ ਜੰਮਦਾ। ਇਹੋ ਹੀ ਪ੍ਰਚਾਰ ਕੀਤਾ ਜਾਂਦਾ ਹੈ, ਪਰ ਹਰ ਬਾਣੀ ਦਾ ਸਮਝਾਉਣਾ ਇਹ ਕੀਤਾ, ਮਾਤਾ ਦੇ ਆਪਣਾ ਸਰਗੁਣ ਸਰੂਪ ਵੀ ਬਣਾਇਆ, ਬਾਲ ਅਵਸਥਾ ਦੇ ਵਿੱਚ ਖੇਡਾਂ ਵੀ ਕੀਤੀਆਂ। ਦੋ ਸਾਲ ਦੀ ਅਵਸਥਾ ਦੇ ਵਿੱਚ, ਪੰਜ ਸਾਲ ਦੀ ਅਵਸਥਾ ਦੇ ਵਿੱਚ ਆਪਾਂ ਨੂੰ ਹਰ ਬਾਣੀ ਦੇ ਸਮਝਾਉਣਾ ਕੀਤਾ ਹੈ। ਇਸ ਕਰਕੇ ਅਕਾਲ ਪੁਰਖ ਨੇ ਮਾਤ ਲੋਕ ਦੇ ਵਿੱਚ ਸਰਗੁਣ ਸਰੂਪ ਬਣਾਇਆ ਹੈ। ਉਸਦਾ ਮਾਤਾ ਪਿਤਾ ਵੀ ਹੈ, ਉਹਦੇ ਸਾਹਿਬਜ਼ਾਦੇ ਅੱਗੇ ਪੁੱਤਰ ਧੀਆਂ ਵੀ ਹਨ। ਇਹ ਵੀ ਹਰ ਬਾਣੀ ਦੇ ਵਿੱਚ ਜਿਹੜਾ ਉਹ ਸਮਝਾਉਣਾ ਕੀਤਾ ਹੈ, ਲਿਖਤੀ ਸਬੂਤ ਨੇ ਆ। ਹਰ ਸੰਗ ਜੀਓ, ਸਮਾਂ ਕਾਫੀ ਹੋ ਗਿਆ ਜੀ, ਹੁਣ ਬਾਬਾ ਮੇਹਰ ਸਿੰਘ ਜੀ ਨੂੰ ਸਮਾਂ ਲਈਏ ਜੀ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ।